ਸਿਰਫ ਸੱਤ ਲੱਖ ਰੁਪਇਆ ਦੇ ਕੇ ਤੁਸੀਂ ਆਪਣਾ ਆਪ ਦਾ ਘਰ ਇਹ ਬਣਾ ਸਕਦੇ ਹੋ ਜੀ। ਰੇਟ ਜਮਾ ਘੱਟ ਮਾਲਕ ਨੇ ਲਾਇਆਗਾ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਹੋਰ ਵੀ ਕਰ ਲਾਂਗੇ। ਜੇ ਕਿਸੇ ਨੂੰ ਪਸੰਦ ਆਇਆ ਸੀ, ਪੂਰੀ video ਦੇਖ ਲਿਓ। ਮਾਲਕ ਦਾ ਮੋਬਾਈਲ ਨੰਬਰ, ਹਰ ਇੱਕ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ video ਦੇ ਅੰਦਰ ਹੀ ਮਿਲ ਜੂਗੀ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਘਰ ਹੈ, ਕੋਠੀ ਜਾਂ ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ video ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਸਿਰਫ ਸੱਤ ਲੱਖ ਦਾ ਆਪਾਂ ਅੱਜ ਘਰ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਕਮੈਂਟ ਤੁਹਾਡੇ ਬਹੁਤ ਚੈੱਕ ਕੀਤੇ ਸੀਗੇ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ video ਲੈ ਕੇ ਪਹੁੰਚੇ ਹਾਂ ਜੀ। ਕਮੈਂਟ ਬਹੁਤ ਜ਼ਿਆਦਾ ਆਏ ਪਏ ਆ ਜੀ। ਅੱਧੇ ਕਮੈਂਟ ਤਾਂ ਮੈਂ ਦੇਖ ਲਏ ਸੀ, ਅੱਧੇ ਹਲੇ ਚੈੱਕ ਕਰਨ ਵਾਲੇ ਪਏ ਆ। ਬਹੁਤ ਸਾਰੀਆਂ ਕੋਠੀਆਂ ਆਈਆਂ ਪਈਆਂ ਸੀ, ਬਹੁਤ ਸਾਰੇ ਘਰ ਆਪਣੇ ਕੋਲੇ ਆਏ ਪਏ ਆ। ਐਡਾਂ ਆਪਾਂ ਹੁਣ ਡੇਲੀ ਲਾਇਆ ਕਰਾਂਗੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਸੀ, video ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਪਹਿਲੀ ਵਾਰ ਪਹੁੰਚੇ ਹੋ ਹਰ ਰੋਜ਼ ਆਪਣੀ video ਦੇਖਣ ਵਾਸਤੇ ਚੈਨਲ ਨੂੰ Subscribe ਕਰ ਦਿਓ ਜੀ। ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਸੀ। ਤੇ ਕਈ ਦਿਨਾਂ ਤੋਂ ਆਪਣੀ video ਵੀ ਨਹੀਂ ਆ ਰਹੀ ਸੀਗੀ ਜੀ, ਕਈ ਦਿਨਾਂ ਤੋਂ ਕੰਮ ਧੰਦਿਆਂ 'ਚ ਉਲਝਿਆ ਪਿਆ ਸੀਗਾ, ਜਿਹਦੇ ਕਰਕੇ video ਨਹੀਂ ਬਣਾਈ ਗਈ ਸੀ। ਹੁਣ ਆਪਣੀ video ਹਰ ਰੋਜ਼ ਆਇਆ ਕਰੂਗੀ, ਟੈਨਸ਼ਨ ਨਾ ਲਓ ਜੀ। ਬਾਕੀ ਤੁਸੀਂ ਬਹੁਤ ਉਡੀਕ ਕੀਤੀ ਆਪਣੀ video ਵਾਸਤੇ ਤੇ ਮੈਂ ਮਾਫੀ ਮੰਗਦਾ ਸੀ ਇਸ ਗੱਲ ਤੋਂ ਵੀ video ਨਹੀਂ ਪਾਈ ਗਈ। ਤੁਹਾਡੇ ਕਮੈਂਟ ਚੈੱਕ ਕੀਤੇ ਸੀਗੇ, ਤੁਹਾਡੇ ਮੈਸੇਜ ਚੈੱਕ ਕੀਤੇ ਸੀਗੇ, ਤੁਸੀਂ ਕਹਿੰਦੇ ਸੀਗੇ ਵੀ video ਕਾਹ ਤੋਂ ਨਹੀਂ ਆ ਰਹੀ, ਕੀ ਕੰਮ ਹੋ ਗਿਆ, ਕਾਹ ਤੋਂ ਮਤਲਬ ਕਿ ਕੰਮ ਕਰਨਾ ਛੱਡਤਾ। ਕੰਮ ਕਰਨਾ ਆਪਾਂ ਨਹੀਂ ਛੱਡਿਆ ਸੀ, video ਹੁਣ ਰੈਗੂਲਰ ਆਇਆ ਕਰੂਗੀ ਤੇ ਨਹੀਂ video ਪਾਈ ਗਈ ਕਈ ਦਿਨਾਂ ਤੋਂ, ਉਹਦੇ ਲਈ ਮੁਆਫੀ ਸੀ। ਤੇ ਗੱਲ ਕਰਦੇ ਹਾਂ ਜੀ ਆਪਾਂ ਜਿਹੜਾ ਘਰ ਅੱਜ ਲੈ ਕੇ ਪਹੁੰਚੇ ਹਾਂ, ਸਿਰਫ ਸੱਤ ਲੱਖ ਦਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ। ਸੱਤ ਲੱਖ ਦੇ ਵਿੱਚ ਮਾਲਕ ਨੇ ਇਹ ਘਰ ਆਪਦਾ ਵੇਚਣਾ ਹੈਗਾ। ਵਧੀਆ ਘਰ ਹੈ ਜੀ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ video ਰਾਹੀਂ ਦੱਸ ਹੀ ਦਿੰਨੇ ਆ, video ਦੇ ਵਿੱਚ ਵੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਲਿਓ ਜੀ। ਵਿੱਚ ਤੁਹਾਨੂੰ video ਦੇ ਮਾਲਕ ਦਾ ਨੰਬਰ ਮਿਲ ਜੂਗਾ ਤੇ ਕੱਲੀ ਕੱਲੀ ਚੀਜ਼ ਆਪਾਂ ਦੱਸ ਵੀ ਦਿੰਨੇ ਆ ਤੁਹਾਨੂੰ। ਬਾਕੀ ਮੈਂ ਕੋਸ਼ਿਸ਼ ਕਰੂੰਗਾ video ਵਧੀਆ ਬਣਾਈ ਜਾਵੇ। ਕਈ ਦਿਨਾਂ ਤੋਂ ਕੰਮ ਕੀਤਾ ਸੀ ਤੇ ਨਾਲੇ ਥੋੜਾ ਜਿਹਾ ਸਰੀਰ ਵੀ ਡਾਊਨ ਸੀ, ਥੋੜਾ ਜਿਹਾ ਗਲਾ ਵੀ ਖਰਾਬ ਹੋਇਆ ਪਿਆ, ਥੋੜਾ ਜਿਹਾ ਮਤਲਬ ਕਿ ਠੰਡ ਠੁੰਡ ਦਾ ਚੱਕਰ ਪੈ ਰਿਹਾ, ਤਾਂ ਕਰਕੇ ਥੋੜੀ ਤਬੀਅਤ ਡਾਊਨ ਹੈਗੀ। ਬਾਕੀ ਮੇਰੀ ਪੂਰੀ ਕੋਸ਼ਿਸ਼ ਰਹੂਗੀ video ਵਧੀਆ ਢੰਗ ਨਾਲ ਬਣਾਈ ਜਾਵੇ ਤੇ ਸਾਰਾ ਕੁਝ ਦੱਸਿਆ ਜਾਵੇ ਜੀ। ਤੇ ਉੱਪਰ ਵੀ ਆਪਾਂ ਪਹੁੰਚ ਗਏ ਜੀ। ਥੱਲੇ ਤੁਸੀਂ ਚੈੱਕ ਕਰ ਹੀ ਲਿਆ ਸੀ। ਇੱਕ ਤਾਂ ਆਪਾਂ ਨੂੰ ਰਸੋਈ ਮਿਲ ਜੂਗੀ, ਇੱਕ ਪੂਰਾ ਡਬਲ ਆਪਾਂ ਨੂੰ ਕਮਰਾ ਦੇਖਣ ਨੂੰ ਮਿਲ ਜੂਗਾ। ਉੱਪਰ ਆਪਾਂ ਨੂੰ ਇੱਕ ਵਾਸ਼ਰੂਮ ਏਰੀਆ ਮਿਲ ਜੂਗਾ ਜੀ, ਬਾਥਰੂਮ ਮਿਲ ਜੂਗਾ ਤੇ ਉੱਪਰ ਛੋਟੀ ਜਿਹੀ ਆਪਾਂ ਨੂੰ ਬਾਲਕਨੀ ਮਿਲ ਜੂਗੀ। ਤੇ ਰੰਗ ਰੋਗਨ ਦਾ ਕੰਮ ਤਾਂ ਤੁਸੀਂ ਚੈੱਕ ਕਰ ਹੀ ਲਿਆ ਸੀ ਤੇ ਟੂਟੀਆਂ ਦਾ ਕੰਮ ਵਧੀਆ ਹੋਇਆਗਾ, ਪਾਣੀ ਦੀ ਸਪਲਾਈ ਵਧੀਆ, ਲਾਈਟਿੰਗ ਦਾ ਕੰਮ ਸਾਰਾ ਮਾਲਕ ਨੇ ਕਰਵਾ ਰੱਖਿਆ ਸੀ। ਤੇ ਉੱਪਰ ਦਾ ਜਿਹੜਾ ਬਾਥਰੂਮ ਬਣਿਆ ਹੋਇਆ ਇਹ ਤੁਸੀਂ ਆਪ ਹੀ ਦੇਖ ਲਓ।
ਟਾਈਲਾਂ ਦਾ ਕੰਮ ਕੋਈ ਨਹੀਂ ਹੋਇਆ ਸੀ। ਬਾਕੀ ਰੰਗ ਦਾ, ਟੂਟੀਆਂ ਦਾ ਇਹ ਕੰਮ ਤਾਂ ਹੋਇਆਗਾ, ਜੋੜੀਆਂ ਦਾ ਕੰਮ ਵਧੀਆ ਹੋਇਆ। ਬਾਕੀ ਜਿਹੜੀ ਫਰੰਟ ਤੇ ਗਲੀ ਲੱਗਦੀ ਹੈ ਉਹ ਵੀ ਪੂਰੀ ਵਧੀਆ ਤੇ ਆਸੇ-ਪਾਸੇ ਦਾ ਮਾਹੌਲ ਵੀ ਪੂਰਾ ਵਧੀਆ ਹੈਗਾ, ਮੁਹੱਲਾ ਵੀ ਪੂਰਾ ਵਧੀਆ ਸੀ। ਬਾਕੀ ਰੇਟ ਵੀ ਪੂਰਾ ਵਧੀਆ ਹੈਗਾ। ਉੱਪਰ ਤੋਂ ਉੱਪਰ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਾਕੀ ਜਿਹੜਾ ਉੱਪਰ ਦਾ ਕਮਰਾ ਹੈ ਇਹ ਤੁਹਾਨੂੰ ਮੈਂ ਦਿਖਾ ਦਿੰਦਾ ਜੀ ਅੰਦਰ ਜਾ ਕੇ। ਅੰਦਰੋਂ ਤੁਸੀਂ ਚੈੱਕ ਕਰੋ ਜੀ, ਰੰਗ ਦਾ ਕੰਮ ਵਧੀਆ ਹੋਇਆ ਤੇ ਲਾਈਟਿੰਗ ਦਾ ਕੰਮ ਵਧੀਆ ਸੀ, ਪੱਖੇ ਪੁੱਖੇ ਵਧੀਆ ਲੱਗੇ ਹੋਏ ਨੇ। ਨਾਲ ਤਾਂ ਕੁਝ ਵੀ ਨਹੀਂ ਮਿਲਣਾ ਸੀ, ਪੱਖੇ ਵੀ ਸ਼ਾਇਦ ਮਾਲਕ ਲਾ ਲੈਣਗੇ। ਬਾਕੀ ਤੁਸੀਂ ਮਾਲਕ ਨਾਲ ਆਪ ਸਾਰੀ ਗੱਲ ਕਰ ਲਿਓ, ਗੱਲ ਸਾਰੀ ਖੋਲ ਕੇ ਤੇ ਰੇਟ ਜਿੰਨਾ ਵੀ ਮੁਕਾ ਸਕਦੇ ਹੋ। ਸੱਤ ਲੱਖ ਦੇ ਵਿੱਚ ਸੌਦਾ ਹੋ ਸਕਦਾ ਸੀ, ਸੱਤ ਤੋਂ ਥੱਲੇ ਵੀ ਹੋ ਸਕਦਾ, ਉਹ ਮੌਕੇ ਤੇ ਗੱਲਬਾਤ ਹੋ ਜੂਗੀ। ਬਾਕੀ ਤੁਸੀਂ ਮਾਲਕ ਨਾਲ ਆਪ ਹੀ ਗੱਲ ਕਰ ਲਿਓ ਜੀ। ਮਾਲਕ ਦਾ ਜਿਹੜਾ ਏਰੀਆ ਗਾ, ਇਹਨਾਂ ਨੇ ਡਿਸਟ੍ਰਿਕਟ ਜਿਹੜੀ ਦੱਸੀ ਹੈ ਜੀ, ਇਹਨਾਂ ਨੂੰ ਜ਼ਿਲ੍ਹਾ ਜਿਹੜਾ ਲੱਗਦਾ ਗਾ ਉਹ ਲੱਗਦਾ ਸੀ ਲੁਧਿਆਣਾ। ਲੁਧਿਆਣੇ ਏਰੀਆ ਚੋਂ ਬਹੁਤ ਸਾਰੇ ਕਮੈਂਟ ਆਏ ਸੀਗੇ, ਬਹੁਤ ਸਾਰੇ ਮੈਸੇਜ ਵੀ ਆਏ ਪਏ ਸੀਗੇ, ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਜਿਹੜਾ ਇਹਨਾਂ ਦਾ ਪਿੰਡ ਹੈ ਜੀ ਖਾਸ ਚੁਹਾਰਪੁਰ ਇਹਨਾਂ ਦਾ ਪਿੰਡ ਹੈਗਾ, ਚੁਹਾਰਪੁਰ। ਤੇ ਨਾਲ ਜਿਹੜਾ ਲੱਗਦਾ ਗਾ ਉਹ ਲੱਗਦਾ ਸੀ ਹੇਬੋਵਾਲ। ਹੇਬੋਵਾਲ ਇਹਨਾਂ ਦੇ ਬਿਲਕੁਲ ਨਜ਼ਦੀਕ ਹੈ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਤੁਸੀਂ ਜਾਓਗੇ ਨਾਲੇ ਤਾਂ ਘਰ ਨੂੰ ਚੰਗੀ ਤਰ੍ਹਾਂ ਦੇਖ ਲਿਓ ਜੀ, ਨਾਲੇ ਆਸੇ-ਪਾਸੇ ਦਾ ਮਾਹੌਲ ਦੇਖ ਲਿਓ, ਸਾਰਾ ਕੁਝ ਦੇਖ ਕੇ ਤੇ ਸਾਰਾ ਕੁਝ ਮਤਲਬ ਕਿ ਜੋ ਵੀ ਆਪਦੀ ਜਿੰਨੀ ਵੀ ਤਸੱਲੀ ਕਰਨੀ ਅਸੀਂ ਸਾਰੀ ਤਸੱਲੀ ਆਪਦੀ ਕਰਕੇ ਜਦੋਂ ਪੂਰਾ ਮਨ ਟਿਕ ਗਿਆ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਦੀ ਗੱਲ ਕਰ ਲਿਓ, ਰੇਟ ਮੁਕਾ ਲਿਓ ਜੀ। ਬਾਕੀ ਸੱਤ ਲੱਖ ਰੁਪਈਆ ਇੱਕ ਡਿਮਾਂਡ ਕੀਤੀ ਆ ਮਾਲਕ ਨੇ, ਕੋਈ ਕਿਸੇ ਤਰ੍ਹਾਂ ਦਾ ਫਿਕਸ ਰੇਟ ਨਹੀਂ ਹੈਗਾ ਜੀ। ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਥਾਂ ਮਾਲਕ ਨੇ ਛੱਬੀ ਗਜ਼ ਦੱਸੀ ਹੈਗੀ, ਛੱਬੀ ਗਜ਼ ਜਗ੍ਹਾ ਦੇ ਵਿੱਚ ਮਕਾਨ ਬਣਿਆ ਹੋਇਆ ਸੀ। ਮਕਾਨ ਤੁਸੀਂ ਸਾਰਾ ਦੇਖ ਲਿਆ ਵੀਡੀਓ 'ਚ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਵੀ ਰਹੇ ਹਾਂ ਜੀ। ਬਾਕੀ ਜੇ ਆਪਾਂ ਮਾਲਕ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ ਜੀ ਤਾਂ ਮਾਲਕ ਦਾ ਮੋਬਾਈਲ ਨੰਬਰ ਵੀ ਤੁਸੀਂ ਨਾਲ ਦੀ ਨਾਲ ਨੋਟ ਕਰ ਸਕਦੇ ਹੋ, ਉਨਾਸੀ ਸੱਤ ਸੌ ਇਕੱਤੀ ਇਕਿਆਸੀ ਤਿੰਨ ਸੌ ਇਕਵੰਜਾ। ਨੰਬਰ ਤੁਹਾਡੇ ਸਾਹਮਣੇ ਹੈ ਜੀ, ਸਕਰੀਨ ਤੇ ਵੀ ਤੁਹਾਨੂੰ ਦੋ ਤਿੰਨ ਵਾਰੀ ਮਿਲ ਜੂਗਾ। ਮਾਲਕ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨੀ ਹੋਈ ਸਿੱਧੀ ਮਾਲਕ ਨਾਲ ਗੱਲ ਕਰ ਲਿਓ ਜੀ। ਆਪਣਾ ਵਿੱਚ ਵਿਚਾਲੇ ਕੁਝ ਨਹੀਂ ਹੁੰਦਾ ਸੀ, ਹਰ ਵੀਡੀਓ 'ਚ ਆਪਾਂ ਦੱਸਦੇ ਵੀ ਰਹਿੰਦੇ ਹਾਂ ਜੀ। ਵੀਡੀਓ ਦੇ ਵਿੱਚ ਆਪਾਂ ਜਿਨ੍ਹਾਂ ਦਾ ਘਰ ਹੁੰਦਾ ਸੀ ਸਿੱਧਾ ਮਾਲਕ ਦਾ ਮੋਬਾਈਲ ਨੰਬਰ ਦਿੰਦੇ ਹਾਂ ਜੀ। ਜਿੰਨੀ ਜਾਣਕਾਰੀ ਆਪਣੇ ਕੋਲੇ ਆਉਂਦੀ ਆ ਸਾਰੀ ਜਾਣਕਾਰੀ ਆਪਾਂ ਦੱਸਦੇ ਹਾਂ ਜੀ। ਆਪਣਾ ਨਾ ਤਾਂ ਵਿੱਚ ਵਿਚਾਲੇ ਕੁਝ ਹੁੰਦਾ ਸੀ, ਨਾ ਕੋਈ ਕਮਿਸ਼ਨ ਹੁੰਦਾ, ਨਾ ਹੀ ਆਪਾਂ ਕੋਈ ਫੀਸ ਲੈਂਦੇ ਹਾਂ ਜੀ ਵੀਡੀਓ ਬਣਵਾਈ ਦੀ। ਸਾਰਾ ਕੰਮ ਆਪਣਾ ਜਿੰਨਾ ਹੈਗਾ ਜੀ ਫਰੀ 'ਚ ਹੀ ਹੈ ਜੀ, ਫਰੀ ਸੇਵਾ ਦਾ ਆਪਣਾ ਕੰਮ ਹੈ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗਾਂ, ਤੁਹਾਡੇ ਕੋਲੇ ਵੀ ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਵਿੱਚ, ਕਲੋਨੀ 'ਚ ਵੱਡਾ ਘਰ ਹੈ, ਛੋਟਾ ਘਰ ਹੈ, ਨਵੀਂ ਕੋਠੀ ਹੈ, ਵੱਡੀ ਕੋਠੀ ਹੈ, ਛੋਟੀ ਕੋਠੀ ਹੈ, ਕਿਵੇਂ ਵੀ ਹੈ ਜੀ, ਚਾਹੇ ਖੇਤਾਂ ਦੇ ਵਿੱਚ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਦੇਖ ਰਹੇ ਹੋ ਜੀ, ਵੇਚਣਾ ਚਾਹੁੰਦੇ ਹੋ, ਆਪਣੇ ਕੋਲ ਇੱਕ ਵੀਡੀਓ ਤੇ ਪ੍ਰੋਪਰ ਜਾਣਕਾਰੀ ਜਿੰਨੀ ਵੀ ਹੁੰਦੀ ਹੈ ਜੀ ਤੇ ਕੁਝ ਕੁ ਫੋਟੋਆਂ ਜੀ, ਅੰਦਰ ਬਾਹਰ ਦੀਆਂ ਵਧੀਆ ਆਪਣੇ ਕੋਲੇ ਭੇਜ ਦਿਓ ਆਪਣੇ ਵੱਟਸਅੱਪ ਨੰਬਰ ਤੇ। ਵੱਟਸਅੱਪ ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਸਾਰਾ ਕੰਮ ਆਪਾਂ ਜਿੰਨਾ ਕਰਦੇ ਹਾਂ ਫ੍ਰੀ 'ਚ ਹੀ ਕਰਦੇ ਹਾਂ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਜਲਦੀ ਤੋਂ ਜਲਦੀ, ਛੇਤੀ ਤੋਂ ਛੇਤੀ ਤੁਹਾਡਾ ਘਰ ਹੈ, ਜਿਹੜਾ ਮਕਾਨ ਹੈ ਜਾਂ ਕੋਠੀ ਹਵੇਲੀ ਹੈ, ਕੁਛ ਵੀ ਅਸੀਂ ਵਿਕ ਜਾਊਗੀ। ਠੀਕ ਹੈ ਜੀ, ਬਾਕੀ ਭੇਜੋ ਲਾਜ਼ਮੀ ਜੇ ਤੁਸੀਂ ਐਡ ਕਰਵਾਉਣੀ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਚੈਨਲ ਨੂੰ Subscribe ਕਰ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ Like ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਤੇ Subscribe ਕਰਨਾ ਨਾ ਭੁੱਲਿਓ ਜੀ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ, ਹਰ ਰੋਜ਼ ਆਪਣੀ video ਨਵੀਂ ਤੋਂ ਨਵੀਂ ਅਲੱਗ-ਅਲੱਗ ਏਰੀਆ ਚੋਂ ਦੇਖਣ ਵਾਸਤੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜ਼ਿਆਦਾ ਲੰਮੀ video ਆਪਾਂ ਖਿੱਚਦੇ ਨਹੀਂ ਤੇ ਕਈ ਦਿਨਾਂ ਤੋਂ video ਆਈ ਹੈ ਜੀ ਆਪਣੀ, ਦੱਬ ਕੇ ਸਪੋਰਟ ਕਰਿਓ, ਦੱਬ ਕੇ ਅੱਗੇ ਸ਼ੇਅਰ ਕਰ ਦਿਓ ਜੀ, ਦੱਬ ਕੇ Like ਕਰ ਦਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ Like ਕਰੇ ਬਿਨਾ ਨਾ ਜਾਇਓ ਜੀ। ਤੇ ਮਿਲਦੇ ਹਾਂ ਜਲਦੀ ਤੋਂ ਜਲਦੀ ਇੱਕ ਹੋਰ ਨਵੀਂ ਕੋਠੀ ਤੇ ਘਰ ਮਕਾਨ ਦੇ ਨਾਲ ਜੀ। ਜੇ ਤੁਹਾਨੂੰ ਆਪਣੀ video ਪਸੰਦ ਆਈ ਹੈ ਤੇ ਕੋਈ ਹੋਰ video ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ video ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ video ਦੇਖੋ ਜੀ।